ਬਹੁਤ ਧੰਨਵਾਦ ਕਿ ਤੁਸੀਂ ਹਮੇਸ਼ਾ ਹੀ ਸਾਡੀ ਐਕਸਪੈਕਟੇਸ਼ਨਸ ਤੋਂ ਵੀ ਜ਼ਿਆਦਾ ਸਾਥ ਦਿੱਤਾ ਹੈ ਜੇ ਪੰਜਾਬੀ ਸਿਨੇਮਾ ਅੱਜ ਕਿਤੇ ਵੀ ਖੜਾ ਹੈ ਤੇ ਮੈਂ ਓਨੈਸਟਲੀ ਕਹਿੰਨਾ ਅਤੀ ਮਿਹਨਤ ਸਾਡੀ ਹੈ ਅਤੀ ਸਾਡੇ ਮੀਡੀਆ ਦੀ ਜਿਨੇ ਹਮੇਸ਼ਾ ਸਾਨੂੰ ਤਵੱਜਹ ਦਿੱਤੀ ਹੈ ਜਿਨੇ ਹਮੇਸ਼ਾ ਸਾਨੂੰ ਉਤਸ਼ਾਹਤ ਕੀਤਾ ਹੈ ਜਿਨੇ ਹਮੇਸ਼ਾ ਚਾਹਿਆ ਕਿ ਤੁਹਾਡਾ ਆਪਣਾ ਸਿਨੇਮਾ ਅੱਜ ਗਲੋਬ ਦੇ ਉੱਤੇ ਦਿਸੇ ਕਿ ਅਸੀਂ ਵੀ ਕਿਤੇ ਬੈਠੇ ਆ ਅਸੀਂ ਇਕੱਲੇ ਰੌਲਾ ਪਾ ਕੇ ਕੁਝ ਨਹੀਂ ਕਰ ਸਕਦੇ ਜਦ ਤੱਕ ਤੁਸੀਂ ਸਾਡਾ ਸਾਥ ਨਾ ਦਿਓ ਆਜੋ ਖੋਸਲਾ ਸਾਹਿਬ ਮੈਂ ਹੁਣ ਕਿ ਇਸ ਫਿਲਮ ਦੇ ਵਿੱਚ ਸਾਡੀ ਕੋਸ਼ਿਸ਼ ਸੀ ਕਿ ਸਾਡਾ origignal cinema ਜਿਹੜਾ ਮੈਨੂੰ ਹਣੇ ਬਹੁਤ ਅੱਛਾ ਕੰਪਲੀਮੈਂਟ ਮਿਲਿਆ ਜਸਵੰਤ ਆਜੋ ਜੀ ਆਜੋ ਕਿੰਨੇ ਮਾਹੌਲ ਠੀਕ ਹੈ ਵਰਗਾ cinema ਯਾਦ ਕਰਾਇਆ ਤੁਸੀਂ ਮੈਨੂੰ ਅੰਦਰੋਂ ਕੰਪਲੀਮੈਂਟਸ ਮਿਲ ਰਹੇ ਸੀ ਤੇ ਮੇਰਾ ਮਨ ਕਰ ਰਿਹਾ ਸੀ ਕਿ ਮੈਂ ਜੇ ਮੈਨੂੰ ਪਹਿਲਾਂ ਇਦਾਂ ਦਾ ਕੋਈ ਅੰਦਾਜ਼ਾ ਹੁੰਦਾ ਤੇ ਮੈਂ ਜ਼ਰੂਰ ਲਿਖਦਾ ਕਿ ਮੇਰੀ ਇਹ ਜਿਹੜੀ ਫਿਲਮ ਹੈ ਇਹ ਸਵਰਗਵਾਸੀ ਸਰਦਾਰ ਜਸਪਾਲ ਸਿੰਘ ਪੱਟੀ ਨੂੰ ਉਹਨਾਂ ਨੂੰ ਸਮਰਪਿਤ ਹੈ ਹਰ ਮੈਂ ਹੁਣ ਵੀ মিডিਆ ਸਾਹਮਣੇ ਕਹਿੰਨਾ ਕਿ ਜੇ ਅਸੀਂ ਉਹਨਾਂ ਵਰਗਾ ਕੁਝ ਰੱਤੀ ਭਰ ਵੀ ਕਰ ਪਾਏ ਆ ਤੇ ਮੇਰਾ ਇਹ ਜਿਹੜਾ ਵੈਂਚਰ ਜਿਹੜੀ ਫਿਲਮ ਹੈ ਸਾਡੀ ਫਰਲੋ ਇਹ ਮੈਂ ਸਰਦਾਰ ਜਸਪਾਲ ਸਿੰਘ ਪੱਟੀ ਸਾਹਿਬ ਸਰਗੁਆਸੀ ਮਰਹੂਮ ਉਹਨਾਂ ਨੂੰ ਸਮਰਪਿਤ ਕਰਦਾ ਇਹ ਵਾਲੀ ਫਿਲਮ ਕਿਉਂਕਿ ਉਹਨਾਂ ਨੇ ਸੁਥਰਾ ਸਿਨੇਮਾ ਸਿਖਾਇਆ ਸੀ ਪੰਜਾਬੀਆਂ ਨੂੰ ਫਰਲੋ ਸਿਰਫ ਇੱਕ ਫਿਲਮ ਨਹੀਂ ਹੈ ਇੱਕ ਕਾਨਸੈਪਟ ਹੈ ਔਰ ਸਿਰਫ ਕਾਨਸੈਪਟ ਨਹੀਂ ਹੈ ਇੱਕ ਨਵੀਂ ਦਿਸ਼ਾ ਬਹੁਤ ਸਾਰੇ ਲੋਕ ਮੈਨੂੰ ਹਮੇਸ਼ਾ ਹੀ ਇਹ ਹੀ ਪੁੱਛਦੇ ਸੀ ਕਿ ਭਾਜੀ ਕੁਗੀਚੂ ਮੰਤਰ ਕੁਗੀ ਯਾਰ ਆਪਣਾ ਮਾਲ ਖੇਚ ਕੁਗੀ ਖੇਚ ਵਰਗਾ ਫਲੇਵਰ ਮੁੱਕ ਗਿਆ ਕਹਿੰਦੇ ਉਹ ਕੰਟੈਂਟ ਕਿਉਂ ਖਤਮ ਹੋ ਗਿਆ ਦੁਨੀਆ ਚ ਤੇ ਮੈਂ ਹਮੇਸ਼ਾ ਹੀ ਇਹੀ ਕਿਹਾ ਕਿ ਅਸੀਂ ਜਿੱਥੋਂ ਸ਼ੁਰੂ ਕੀਤਾ ਸੀ ਔਰ ਮੈਨੂੰ ਯਾਦ ਹੈ ਜਦੋਂ ਪਹਿਲੀ ਫਿਲਮ ਮੇਰੀ ਅਸੀਂ ਇਦਾਂ ਦੀ ਕੋਈ ਬਣਾਈ ਸੀ ਸ਼ੂ ਮੰਤਰ ਉਸ ਤੋਂ ਬਾਅਦ ਮੇਰੀ ਵੋਟੀ ਦਾ ਵਿਆਹ ਉਸੁਰੇ ਮੇਰੇ ਬਹੁਤ ਹੀ ਪਿਆਰੇ ਮਿੱਤਰ ਵਿਵੇਕ ਸ਼ੌਕ ਸਾਹਿਬ ਵੀ ਮਰਹੂਮ ਸ਼ੌਕ ਸਾਹਿਬ ਵੀ ਸਾਡੇ ਨਾਲ ਸੀ ਉਹ ਜਿਹੜਾ origignal ਫਲੇਵਰ ਸੀ ਕੁਝ ਲੋਕਾਂ ਦੇ ਨਾਲ ਹੀ ਮੈਨੂੰ ਲੱਗਦਾ ਚਲਾ ਗਿਆ ਪਰ ਮੇਰਾ ਮਨ ਬਹੁਤ ਸੀ ਕਿ ਉਹਨੂੰ ਰਿਵਾਈਵ ਕਰੀਏ ਵੱਡਾ ਸਿਨੇਮਾ ਗ੍ਰੇਂਜਰ ਵਾਲਾ ਸਿਨੇਮਾ ਸੀ ਰੋਜ਼ ਦੇਖਦੇ ਆ ਡਿਜ਼ਾਈਨਡ ਸਿਨੇਮਾ ਪਲਾਨਡ ਸਿਨੇਮਾ ਵੀ ਰੋਜ਼ ਦੇਖਦੇ ਆ ਕਿ ਅਸੀਂ ਹੁਣ ਕਾਮੇਡੀ ਡਿਜ਼ਾਈਨ ਕਰਦੇ ਆ ਬਹੁਤੀ ਵਾਰੀ ਪਲਾਨ ਕਰਦੇ ਆ ਪਰ ਇਹ ਰੌ ਹਿਊਮਰ ਆਰਗੇਨਿਕ ਗੱਲਾਂ ਚੋਂ ਲੱਗਦਾ ਜਿੱਦਾਂ ਨਿਕਲਿਆ ਉਹ ਕੋਸ਼ਿਸ਼ ਕੀਤੀ ਹੈ ਕਿ ਉਹ ਸਿਨੇਮਾ ਰਿਵਾਈਵ ਕਰੀਏ ਇਹ ਪੈਰਲਲ ਸਿਨੇਮਾ ਜੇ ਲੋਕਾਂ ਨੇ ਕਾਮਯਾਬ ਕਰਤਾ ਆਡੀਅנס ਨੇ ਔਰ ਤੁਸੀਂ ਸਾਰਿਆਂ ਨੇ ਕਾਮਯਾਬ ਕਰਤਾ ਤੇ ਮੇਰੀ ਫਿਲਮ ਦੇ ਵਿੱਚ ਤੁਸੀਂ ਇਸ ਫਿਲਮ ਦੇ ਵਿੱਚ ਦੇਖਿਆ ਹੋਣਾ ਉਹ ਬਹੁਤ ਮਹਿੰਗੇ ਆਰਟਿਸਟ ਮੈਂ ਨਹੀਂ ਲੈ ਸਕਿਆ ਜਿਨ੍ਹਾਂ ਦਾ ਰੇਟ ਬਹੁਤ ਜ਼ਿਆਦਾ ਹੈ ਜਾਂ ਜਿਨ੍ਹਾਂ ਨੂੰ ਅਫੋਰਡ ਕਰਨਾ ਪੋਸੀਬਲ ਨਹੀਂ ਹੈ ਉਹਨਾਂ ਦਾ ਕਸੂਰ ਨਹੀਂ ਉਹ ਡਿਜ਼ਰਵ ਕਰਦੇ ਨੇ ਪਰ ਫਿਰ ਇਹ ਜੇ ਇਤਾਂ ਦਾ ਸਿਨੇਮਾ ਨਹੀਂ ਬਣੇਗਾ ਤੇ ਬਹੁਤ ਸਾਰੇ ਆਰਟਿਸਟ ਇੰਤਜ਼ਾਰ ਚ ਹੀ ਰਹਿ ਜਾਣਗੇ ਕਿ ਸਾਨੂੰ ਕਦੋਂ ਕੰਮ ਮਿਲੇਗਾ ਮੈਂ ਬਹੁਤ ਖੁਸ਼ ਹੋਵਾਂਗਾ ਜੇ ਇਸ ਤਰ੍ਹਾਂ ਦੀਆਂ ਸਾਲ ਦੇ ਵਿੱਚ 10-15 ਫਿਲਮਾਂ ਬਣਨ ਲੱਗ ਪੈਣ ਹੋਰ ਪ੍ਰੋਡਿਊਸਰਸ ਵੀ ਇਸ ਤਰ੍ਹਾਂ ਦਾ ਸਿਨੇਮਾ ਕਰਨ ਤੇ ਬਹੁਤ ਸਾਰੇ ਉਹ ਆਰਟਿਸਟ ਜਿਹੜੇ ਡਿਜ਼ਰਵ ਕਰਦੇ ਨੇ ਪਰ ਉਹਨਾਂ ਨੂੰ ਕੰਮ ਘੱਟ ਮਿਲਿਆ ਜਾਂ ਮਿਲਦਾ ਘੱਟ ਉਹਨਾਂ ਨੂੰ ਵੀ ਕੰਮ ਮਿਲੇਗਾ ਪੈਰਲਲ ਸਿਨੇਮਾ ਚੱਲੇਗਾ ਅਸੀਂ ਬੁਲੰਦੀਆਂ ਤੇ ਜਾਵਾਂਗੇ ਪੰਜਾਬੀ ਸਿਨੇਮਾ ਬੁਲੰਦੀਆਂ ਤੇ ਜਾਏਗਾ ਜੇ ਫਰਲੋ ਫਿਲਮ ਤੁਹਾਨੂੰ ਚੰਗੀ ਲੱਗੀ ਹੈ ਇਹਦੀ ਇਹਦਾ ਨੇਚਰਲ ਹਿਊਮਰ ਇਹਦਾ ਕਨਸੈਪਟ ਪਰਫਾਰਮੈਂਸਸ ਔਰ ਮੈਸੇਜ ਜਿਹੜਾ ਸੀ ਇਸ ਫਿਲਮ ਦੇ ਵਿੱਚ ਦਿੱਤਾ ਜੇ ਚੰਗਾ ਲੱਗਾ ਤਾਂ ਮੇਰੀ ਬੇਨਤੀ ਹੈ ਤੁਹਾਨੂੰ ਕਿ ਇਹਨੂੰ ਦਿਲੋਂ ਪ੍ਰਮੋਟ ਕਰਿਓ ਇਸ ਫਿਲਮ ਨੂੰ ਬਹੁਤ ਸ਼ੁਕਰੀਆ ਜੀ ਥੈਂਕ ਯੂ ਤੇ ਹੁਣ ਸਾਡੀ ਇਸ ਫਿਲਮ ਦੀ ਹੀਰੋਇਨ ਜਿਹਨੇ ਬਹੁਤ ਹੀ ਨਿੱਕਰ ਤਰੀਕੇ ਦੇ ਨਾਲ ਆਪਣੇ ਆਪਣੀ ਪਰਫਾਰਮੈਂਸ ਨੂੰ ਉਭਾਇਆ ਸਿਰਫ ਹੀਰੋਇਨ ਨੂੰ ਦਿਮਾਗ 'ਚ ਨਹੀਂ ਰੱਖਿਆ ਜਿੱਥੇ ਪਰਫਾਰਮ ਕਰਨ ਦੀ ਲੋੜ ਸੀ ਉਹਨੇ ਉੱਥੇ ਪਰਫਾਰਮ ਕੀਤਾ ਜਿੱਥੇ ਉਹਦੇ ਚ ਮਦਰ ਨਜ਼ਰ ਆਣੀ ਚਾਹੀਦੀ ਸੀ ਮਦਰ ਨਜ਼ਰ ਆਈ ਜਿੱਥੋਂ ਉਹ ਮੁਹੱਬਤ ਅੱਖਾਂ 'ਚੋਂ ਝਲਕਣੀ ਚਾਹੀਦੀ ਸੀ ਉਹ ਵੀ ਝਲਕੀ ਮਤਲਬ ਮੈਂ ਬਹੁਤ ਇੰਪ੍ਰੈਸਡ ਐਨਦੀ ਪਰਫਾਰਮੈਂਸ ਤੋਂ ਉਸ ਸਮੇਂ ਚਾਹਵਾਂਗਾ ਲਵ ਗੇਲ ਤੁਹਾਨੂੰ ਮੁਖਾਤਿਬ ਹਾਂ ਥੈਂਕ ਯੂ ਜੀ ਸਸ਼ਕਲ ਜੀ ਪਹਿਲਾਂ ਸ਼ੁਕਰੀਆ ਦਾ ਕਰਨਾ ਚਾਹੁੰਦੀ ਆ ਮੇਰੇ ਕੋਗੀ ਸਾਹਿਰ ਦਾ ਕਿਉਂਕਿ ਤੁਸੀਂ ਮੀਡੀਆ ਮੇਰੇ ਤੋਂ ਵੱਧ ਜਾਣਦੇ ਹੋ ਕਿ ਅੱਜਕੱਲ ਆਰਟਿਸਟ ਨੂੰ ਇੰਨਾ ਕ੍ਰੈਡਿਟ ਨਹੀਂ ਦਿੱਤਾ ਜਾਂਦਾ ਜਿੰਨਾ ਕਿ ਉਹ ਡਿਸਰਵਿੰਗ ਹੈਗਾ ਤੇ ਮੈਂ ਇਸ ਚੀਜ਼ ਦੀ ਬਹੁਤ ਜ਼ਿਆਦਾ ਬਲੇਸਿੰਗ ਫੀਲ ਕਰਦੀ ਆ ਸਾਡੀ ਸਾਰੀ ਟੀਮ ਜਿਹੜੀ ਹੈਗੀ ਆ ਇਹ ਸਾਰੇ ਹੀ ਕ੍ਰੈਡਿਟ ਦੇ ਹੱਕਦਾਰ ਹੈਗੇ ਕੋਈ ਇੱਕ ਬੰਦਾ ਨਹੀਂ ਹੈਗਾ ਤੇ ਇਸ ਚੀਜ਼ ਨੂੰ ਸਰ ਨੇ ਬਹੁਤ ਬਖੂਬੀ ਤਰੀਕੇ ਦੇ ਨਾਲ ਸਾਨੂੰ ਪ੍ਰੋਮੋਸ਼ਨਸ ਦੇ ਵਿੱਚ ਵੀ ਪ੍ਰਮੋਟ ਕੀਤਾ ਕੱਲੇ-ਕੱਲੇ ਆਰਟਿਸਟ ਨੂੰ ਬਹੁਤ ਆਰਟਿਸਟ ਤੁਸੀਂ ਵੀ ਵੇਖੇ ਹੋ ਨੇ ਇੰਡਸਟਰੀ ਦੇ ਜਿਹੜੇ ਬਹੁਤ ਜ਼ਿਆਦਾ ਨਾਮ ਵੀ ਨੇ ਬਹੁਤ ਜ਼ਿਆਦਾ ਬਜਟ ਵਾਲੇ ਨੇ ਪਰ ਉਹਨਾਂ ਨੇ ਕਦੀ ਆਪਣੇ ਨਾਲ ਦੇ ਆਰਟਿਸਟ ਨੂੰ ਚੰਗੇ ਤਰੀਕੇ ਦੇ ਨਾਲ ਕ੍ਰੈਡਿਟਸ ਨਹੀਂ ਦਿੱਤੇ ਉਹਦੀ ਪਰਫਾਰਮੈਂਸ ਨੂੰ ਸਿਰਫ ਕੈਮਰਾ ਤੇ ਹੀ ਅਪਰੀਸ਼ੀਏਟ ਕੀਤਾ ਵਾ ਪਰ ਮੈਨੂੰ ਮੈਸਿਸ ਦਾ ਬਹੁਤ ਮਾਣ ਮਹਿਸੂਸ ਕਰਦੀ ਹਾਂ ਕਿ ਨਵੇਂ ਸਾਲ ਦੀ ਪਹਿਲੀ ਫਿਲਮ ਜਿਹਦੇ ਵਿੱਚ ਮੈਂ ਹਿੱਸਾ ਹੈਗੀ ਆ ਬਹੁਤ ਹੀ ਇਮਾਨਦਾਰੀ ਦੇ ਨਾਲ ਸਾਡੀ ਫਿਲਮ ਬਣੀ ਆ ਪ੍ਰੋਪਰ ਆਡੀਸ਼ਨ ਦੇ ਕੇ ਤੇ ਸਾਰਿਆਂ ਸਾਰਿਆਂ ਦੀ ਹੀ ਬਹੁਤ ਮਿਹਨਤ ਲੱਗੀ ਆ ਇਹ ਮੇਰੀ ਇਕੱਲੀ ਫਿਲਮ ਜਾਂ ਇੰਨਾ ਦੀ ਨਹੀਂ ਹੈਗੀ ਅਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਆ ਤੇ ਮੈਂ ਉਮੀਦ ਕਰਦੀ ਹਾਂ ਮੀਡੀਆ ਤੋਂ ਕਿ ਤੁਸੀਂ ਸਾਨੂੰ ਇੰਨਾ ਹੀ ਪਿਆਰ ਦਿਓ ਕਿਉਂਕਿ ਸਾਨੂੰ ਤੁਹਾਡੀ ਜਿਆਦਾ سپورਟ ਦੀ ਲੋੜ ਹੈ ਕਿ ਐਵੇਂ ਦਾ ਸਿਨੇਮਾ ਜਿਹੜਾ ਹੋਰ ਅੱਗੇ ਵੱਧ ਸਕੇ ਤੇ ਤੁਸੀਂ ਚੰਗੇ ਤਰੀਕੇ ਨਾਲ ਸਾਨੂੰ ਪ੍ਰਮੋਟ ਕਰੋ ਧੰਨਵਾਦ ਥੈਂਕ ਯੂ ਜੀ اور ਮੇਰੀ ਇਸ ਫਿਲਮ ਦੇ ਵਿੱਚ ਮੇਰੇ ਆਫਿਸ ਦੀ ਜਿਹੜੀ ਕੋਰ ਟੀਮ ਹੈ ਉਹਦੇ ਵਿੱਚੋਂ ਮਨਵੀਰ ਰਾਏ ਸ਼ੈਲੀ ਮੈਡਮ ਆਓ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਦਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਰ ਇਹ ਫਿਲਮ ਜਦੋਂ ਮਿਲੀ ਮੈਨੂੰ ਲੱਗ ਰਿਹਾ ਸੀਗਾ ਕਿ ਮੈਂ ਕਾਮੇਡੀ ਨਿਭਾ ਪਾਉਂਗੀ ਪਤਾ ਨਹੀਂ ਕਿਉਂਕਿ ਮੇਰੇ ਲਈ ਪਹਿਲੀ ਵਾਰੀ ਬੜਾ ਚੈਲੈਂਜਿੰਗ ਸੀਗਾ ਕਿ ਹਾਂ ਕਿ ਕਾਮੇਡੀ ਕਰਨੀ ਆ ਸਕਰੀਨ ਦੇ ਉੱਤੇ ਪਰ ਆਮ ਸੋ ਇੰਪ੍ਰੈਸਡ ਕਿ ਸਾਰੀ ਟੀਮ ਨੇ ਇਨੀ ਹੈਲਪ ਕੀਤੀ ਸਰ ਨੇ ਐਂਡ ਇੰਨਾ ਲਾਈਟ ਹਾਰਟਡ ਕਾਮੇਡੀ ਫਿਲਮ ਮੇਰੇ ਝੋਲੀ ਚ ਪਾਤੀ ਥੈਂਕ ਯੂ ਸੋ ਮਚ ਲੋਕ ਕਹਣਗੇ ਕਾਮੇਡੀ ਫਿਲਮ ਚ ਵੀ ਰੋਈ ਜਾਂਦੀ ਹੈ ਮੈਂ ਅੰਦਰੋਂ ਇੰਨੀ ਇਮੋਸ਼ਨਲ ਹੋ ਰਹੀ ਹੈ ਕਿਉਂਕਿ ਮੈਂ ਜਦੋਂ ਫਿਲਮ ਬਣੀ ਹੈ ਮਤਲਬ ਡਬਿੰਗ ਹੋਈ ਹੈ ਉਦੋਂ ਇੰਨਾ ਪਤਾ ਨਹੀਂ ਚਲਦਾ ਇੱਕ ਆਰਟਿਸਟ ਨੂੰ ਵੀ ਤੁਸੀਂ ਕੀ ਕੰਮ ਕਰਿਆ ਜਦੋਂ ਫਿਲਮ ਆਈ ਹੈ ਹੁਣ ਪਰਦੇ ਤੇ ਆਪਣੇ ਆਪ ਨੂੰ ਦੇਖਿਆ ਤਾਂ ਲੱਗਿਆ ਕਿ ਕੀ ਕੁਝ ਅੱਛਾ ਕਰਿਆ ਨਵਾਂ ਸਾਲ ਬਹੁਤ ਵਧੀਆ ਛੜਿਆ ਸੋ ਥੈਂਕ ਯੂ ਸੋ ਮੱਚ ਪਲੀਜ਼ ਤੁਸੀਂ ਵੀ ਇਹ ਫਿਲਮ ਨੂੰ ਪ੍ਰਮੋਟ ਕਰੋ ਤੇ ਬਾਕੀ ਜਿਹੜੇ ਆਰਟਿਸਟ ਨੇ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਦਾ ਕਈ ਵਾਰ ਉਹ ਫਿਲਮ 'ਚ ਹੁੰਦੇ ਨੇ ਸਿਰਫ ਖੜੇ ਹੀ ਰਹਿ ਜਾਂਦੇ ਨੇ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ 'ਚ ਕਿੰਨਾ ਟੈਲੈਂਟ ਹੈ ਬਹੁਤ ਘੱਟ ਡਾਇਰੈਕਟਰ ਪ੍ਰੋਡਿਊਸਰ ਐਵੇਂ ਤੇ ਹੁੰਦੇ ਨੇ ਜਿਹੜੇ ਉਹ ਵਾਲੇ ਆਰਟਿਸਟ ਨੂੰ ਅੱਗੇ ਪ੍ਰਮੋਟ ਕਰਦੇ ਨੇ ਪ੍ਰਮੋਸ਼ਨ 'ਚ ਰੱਖਦੇ ਨੇ ਸਰ ਥੈਂਕ ਯੂ ਸੋ ਮੱਚ ਜੀ ਗੋਡ ਥੈਂਕ ਯੂ ਗੋਡ ਬles ਸਾਡੇ ਮਤਲਬ ਟੀਮ ਦੇ ਸਭ ਤੋਂ ਬਿਹਤਰੀਨ ਜਿਹੜੇ ਮੈਂਬਰ ਮੇਰੀ ਆਫੀਸ਼ੀਅਲ ਟੀਮ ਦੇ ਆਓ ਜੀ ਤਰਨੌਰ ਤਰਸੇਮ ਮਕਣਾ ਮਕਣਾ ਜੀ ਮੈਂ ਬੰਦੇ ਕਹਿੰਦੇ ਨਾ ਤਰਨੌਰ ਕਿੱਥੇ ਤਰਨੌਰ ਤਰਸੇਮ ਮੈਂ ਇੱਕ ਆਮ ਦਰਸ਼ਕ ਦੇ ਤੌਰ ਤੇ ਗੱਲ ਕਹਿਣੀ ਜਾ ਰਿਹਾ ਕਿ ਇਹ ਗੱਲ ਇਹ ਜਿਹੜੀ ਫਿਲਮ ਹੈ ਇਹ ਸਹੀ ਸਮੇਂ ਤੇ ਸਹੀ ਵਕਤ ਤੇ ਆਈ ਹੈ ਫਿਲਮ ਅੱਜ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਇਹੋ ਜਿਹੀਆਂ ਫਿਲਮਾਂ ਦੀ ਲੋੜ ਸੀ ਔਰ ਕੁਗੀ ਪਾਜੀ ਨੇ ਇਹਨਾਂ ਦੀ ਸਾਰੀ ਫੈਰ ਲੋ ਟੀਮ ਨੇ ਵਿਕਰਮ ਗਰੋਵਰ ਜੀ ਗੁਰਲਵ ਜੀ ਪਰਵਿੰਦਰ ਜੀ ਔਰ ਜਿੰਨੇ ਵੀ ਇਹਦੇ ਨਾਲ ਜੁੜੇ ਸੀ ਇਹਨਾਂ ਨੇ ਇਹ ਬਹੁਤ ਵਧੀਆ ਸ਼ੁਰੂਆਤ ਕੀਤੀ ਹੈ ਨਵੇਂ ਸਾਲ ਦੀ ਤੇ ਮੈਂ ਬਹੁਤ-ਬਹੁਤ ਉਬਾਰੀਆਂ ਕਿ ਅਸੀਂ ਸਾਰੇ ਇਸ ਫਿਲਮ ਦਾ ਹਿੱਸਾ ਤੇ ਪੰਜਾਬ ਨੂੰ ਪੰਜਾਬੀਅਤ ਨੂੰ ਇਹਦੀ ਲੋੜ ਸੀ ਔਰ ਮੈਂ ਰੀਅਲੀ ਮੇਰੇ ਵੱਡੇ ਵੀਰ ਨੇ ਮੈਂ ਬਹੁਤ ਕੁਝ ਨਾ ਤਾਂ ਜ਼ਿੰਦਗੀ ਸਿੱਖਿਆ ਹੈ ਤੇ ਇਹ ਇਹਨਾਂ ਨੂੰ ਮੈਂ ਐਰ ਕੀ ਇਸ ਫਿਲਮ ਦੇ ਵਿੱਚ ਇੱਕ ਨਵੇਂ ਅਵਤਾਰ ਚ ਵੇਖਿਆ ਮੈਂ ਫਿਲਮ ਦੇ ਅੱਧ ਜੀ ਇਹਨਾਂ ਨੂੰ ਮੈਸੂਰ ਕਰਤਾ ਸੀ ਯੂ ਆਰ ਡਿਫਰੈਂਟ ਮੈਨ ਯੂ ਪਰਫਾਰਮਡ ਵੈਰੀ ਵੈਲ ਬਹੁਤ ਬਹੁਤ ਮਜ਼ਾ ਆਇਆ ਸਾਡੀ ਸਾਰੀ ਟੀਮ ਦਾ ਸ਼ੁਕਰੀਆ ਜਿਨ੍ਹਾਂ ਨੇ ਵੀ ਕੰਮ ਕੀਤਾ ਥੈਂਕ ਯੂ ਥੈਂਕ ਯੂ ਮਕਣਾ ਜੀ ਔਰ ਗੁਰਿੰਦਰ ਮਕਣਾ ਦੁਆਰ ਮੱਟੂ ਸਾਡਾ ਸਾਰਿਆਂ ਦਾ ਫੇਵਰਟ ਗੋਡ ਬlesਸ ਯੂ ਆ ਜੀ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ ਪਾਜੀ ਦਾ ਹਮੇਸ਼ਾ ਮੈਨੂੰ ਅ ਮੇਰੀ ਪਰਫਾਰਮੈਂਸ ਨਾਲ ਕੇ ਹਮੇਸ਼ਾ ਥਾਪਣਾ ਹੀ ਰਹਾ ਕਿ ਤੂੰ ਬਹੁਤ ਵਧੀਆ ਕਰਦਾ ਪਰ ਭਾਈ ਇਹ ਸਾਰੀਆਂ ਚੀਜ਼ਾਂ ਤੁਹਾਡੇ ਕਰਕੇ ਹੀ ਬਹੁਤ ਕੁਝ ਸਿੱਖੇ ਆ ਬਹੁਤ ਕੁਝ ਦੇਖ ਦੇਖ ਕੇ ਸਿੱਖਿਆ ਸਿੱਖਦੇ ਰਵਾਂਗੇ ਮੈਂ ਪਹਿਲਾਂ ਵੀ ਭਾਜੀ ਨਾਲ ਗੱਲ ਕਰਦਾ ਜਦੋਂ ਸਾਡੀ ਫਿਲਮ ਦੀ ਪ੍ਰੋਮੋਸ਼ਨ ਚੱਲਦੀ ਸੀ ਮੈਂ ਉਦੋਂ ਵੀ ਇਹੀ ਗੱਲ ਕਰਦਾ ਸੀ ਕਿ ਜਿਹੜਾ ਮੈਂ ਆਪਣੀ ਹੋਸ਼ ਚ ਜਿਹੜਾ ਸਿਨਮਾ ਦੇਖਿਆ ਜਿਹੜੀਆਂ ਸੀਡੀਆਂ ਚ ਦੇਖੀਆਂ ਭਾਜੀ ਦੇ ੁੱਗੀ ਸ਼ੂ ਮੰਤਰ ਖਿੱਚ ੁੱਗੀ ਖਿੱਚ ੁੱਗੀ ਯਾਰ ਗਾਪਣਾ ਮਾਰ ਪਰ ਇਹੋ ਜਿਹੇ ਸਿਨਮਾ ਕਦੋਂ ਆਊਗਾ ਉਹ ਵਧੀਆ ਚੀਜ਼ਾਂ ਕਦੋਂ ਆਪਾਂ ਸਿਨੇਮੇ ਤੇ ਲੈ ਕੇ ਆਵਾਂਗੇ ਤੇ ਉਹ ਜਿਹੜੀ ਸੀ ਜੀ ਮੇਰੇ ਦਿਲ ਦੀ ਆਸ ਉਹ ਪੂਰੀ ਹੋਈ ਹੈ ਇਸ ਸਾਲ 90 ਸਾਲ ਦੇ ਪਹਿਲੇ ਮਹੀਨੇ ਚ ਇਹ ਫਿਲਮ ਸਾਡੀ ਝੋਲੀ ਪਈ ਆ ਬਹੁਤ ਵਧੀਆ ਫਿਲਮ ਬਣੀ ਆ ਮੈਨੂੰ ਹਮੇਸ਼ਾ ਲੱਗਦਾ ਹੁੰਦਾ ਸੀ ਕਿ ਯਾਰ ਇੱਕ ਲਾਈਟ ਹਾਰਟਡ ਜੀ ਕਾਮੇਡੀ ਇੱਕ ਐਦਾਂ ਦੀ ਕਿ ਸਾਰੇ ਹੀ ਉਹਨੂੰ ਇੱਕ ਆਮ ਪ੍ਰੋਡਿਊਸਰ ਵੀ ਇੱਕ ਬਣਾ ਸਕੇ ਜ਼ਰੂਰੀ ਨਹੀਂ ਉਹ ਉਹਦੇ ਲਈ ਲੱਖਾਂ ਕਰੋੜਾਂ ਦਾ ਤੇ ਬਹੁਤ ਵੱਡਾ ਬਜਟ ਚਾਹੀਦਾ ਕਹਾਣੀ ਤੁਹਾਡੀ ਐਦਾਂ ਦੀ ਹੋਣੀ ਚਾਹੀਦੀ ਤੁਹਾਡਾ ਕਨਸੈਪਟ ਇਹੋ ਜਿਹਾ ਹੋਣਾ ਚਾਹੀਦਾ ਆ ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ ਤੇ ਕੰਟੈਂਟ ਦੇ ਵਿੱਚ ਪਾਵਰ ਪਾਵਰ ਹੋਵੇ ਇਹ ਉਹੀ ਫਿਲਮ ਆ ਬਹੁਤ ਵਧੀਆ ਫਿਲਮ ਬਣੀ ਆ 10 ਤਰੀਕ ਨੂੰ ਸਾਡੀ ਫਿਲਮ ਰਿਲੀਜ਼ ਹੋ ਜਣੀ ਆ ਜ਼ਰੂਰ ਦੇਖਿਓ ਆਪਣੇ ਪਰਿਵਾਰ ਦੇ ਨਾਲ ਥੈਂਕ ਯੂ ਜੀ ਥੈਂਕ ਯੂ ਮੱਟੂ ਜੀ ਥੈਂਕ ਯੂ ਔਰ ਇਸ ਫਿਲਮ ਦੇ ਵਿੱਚ ਸ਼ਾਰਟ ਐਂਡ ਸਵੀਟ ਕਰੈਕਟਰ ਜਦੋਂ ਵੀ ਆਉਂਦਾ ਸੀ ਗੜਗੱਜ ਪੈ ਜਾਂਦੀ ਸੀ ਜਸਵੰਤ ਜੀ ਆ ਜੋ ਅਸਲੀ ਬਚਿੱਤਰ ਸਿੰਘ ਸਸੀ ਕਾਲ ਜੀ ਸਭ ਤੋਂ ਪਹਿਲਾਂ ਅਸਲੀ ਬਚਿੱਤਰ ਨਵੇਂ ਸਾਲ ਤੇ ਨਵਾਂ ਸਿਰਮਾ ਮੁਬਾਰਕ ਸਾਰਿਆਂ ਨੂੰ ਪਾਜੀ ਨੇ ਨਾ ਵਧੇ ਕੀਤਾ ਮੈਂ ਤਾਂ ਕਨਫਿਊਜ਼ ਹੋ ਗਿਆ ਮੈਂ ਸਮਿੱਤਰਕ ਬਚਿੱਤਰਾਂ ਬਟ ਮੈਂ ਤੁਨੂੰ ਦਿਲ ਦੀ ਗੱਲ ਕਰਨ ਲੱਗਾ ਪਾਜੀ ਦੇ ਅਸ਼ੀਰਵਾਦ ਨਾਲ ਹੀ ਅਜਾ ਸਟੈਂਡ ਅਪ ਜਿਹੜਾ ਥੋੜਾ ਬਹੁਤਾ ਨਾਮ ਬਣਾਇਆ ਉਹ ਇਹਨਾਂ ਨੂੰ ਦੇਖ ਕੇ ਬਣਾਇਆ ਬਟ ਮੈਂ ਅੰਦਰ ਬੈਠਾ ਖੁਸ਼ੀ ਮਹਿਸੂਸ ਇਹ ਕਰ ਰਿਹਾ ਸੀ ਕਿ ਜਦੋਂ ਮੈਨੂੰ ਫਿਲਮ ਦਾ ਕਾਲ ਆਇਆ ਗਰੋਵਰ ਪਾਜੀ ਦਾ ਕਿ ਘੁੱਗੀ ਪਾਜੀ ਦੀ ਪ੍ਰੋਡਕਸ਼ਨ ਹੈ ਤੇ ਇਹ ਰੋਲ ਇੰਪੋਰਟੈਂਟ ਹੈ ਤੇ ਤੂੰ ਮੈਂ ਕਿਹਾ ਚਲੋ ਇੰਪੋਰਟੈਂਟ ਹੈ ਜਾਂ ਨਹੀਂ ਮੈਨੂੰ ਪਿੱਛੇ ਖੜਾ ਦੇਓ ਘੁੱਗੀ ਪਾਜੀ ਦੀ ਫਿਲਮ ਇਹਨੂੰ ਬੁਲਾ ਰਹੀ ਸੀ ਵੱਡੀ ਗੱਲ ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਮੈਂ ਲੁਧਿਆਣੇ ਪੜਦਾ ਸੀਗਾ ਇਹਨਾਂ ਦੀਆਂ ਸੀੜੀਆਂ ਆਉਂਦੀਆਂ ਹੁੰਦੀਆਂ ਜਿਹੜੀਆਂ ਭਾਈ ਨੇ ਨਾਂ ਲਿਆ ਕੁਕੀ ਛੂ ਮੰਤਰ ਖਿੱਚ ਕੁਕੀ ਖਿੱਚ ਉਹਨਾਂ ਵਿੱਚ ਵੱਡੇ ਵੱਡੇ ਜਿਹੜੇ ਐਕਟਰ ਨੇ ਅਜ ਕਪੀਲ ਸ਼ਰਮਾ ਚੰਦਨ ਭਾਰਤੀ ਸਾਰੇ ਗਰੋਵਰ ਭਾਈ ਗਦਰ ਜਿੰਨੇ ਬੰਦੇ ਟੈਲੈਂਟਡ ਪੰਜਾਬ ਦੇ ਸਾਰੇ ਇੱਥੇ ਕੰਮ ਕਰਦੇ ਮੈਂ ਅਰਦਾਸ ਕੀਤੀ ਸੀ ਬਾਬੇ ਅੱਗੇ ਕਿ ਮੈਂ ਵੀ ਕਲਾਕਾਰ ਆ ਮੈਂ ਵੀ ਭਾਈ ਨਾਲ ਕੰਮ ਕਰਾਂ ਉਹ ਸੀੜੀਆਂ ਦਾ ਦੌਰ ਖਤਮ ਹੋ ਗਿਆ ਪਰਮਾਤਮਾ ਨੇ ਸੁਣੀ ਵੱਡੀ ਫਿਲਮ ਨੂੰ ਮੌਕਾ ਮਿਲ ਗਿਆ ਥੈਂਕ ਯੂ ਗੋਡ ਬlesਸ ਯੂ ਜਦੋਂ ਬੰਦੇ ਦੀ ਮਿਹਨਤ ਸਹੀ ਹੋਵੇ ਨੀਤ ਸਾਫ਼ ਹੋਵੇ ਗੁਰੂਆਂ ਪ੍ਰਤੀ ਸ਼ਰਧਾ ਹੋ ਤੇ ਰੱਬ ਵੱਡਾ ਕਰਕੇ ਦੇ ਦਿੰਦਾ ਤੇ ਮੇਰੇ ਨਾਲ ਜੋ ਹੋਇਆ ਮੈਂ ਤਾਂ ਇੱਕ ਯੂਥ ਫੈਸਟੀਵਲ ਦਾ ਸਟੂਡੈਂਟ ਆ ਜੋ ਖੁਸ਼ੀ ਮਹਿਸੂਸ ਕਰ ਰਿਹਾ ਤੇ ਥੈਂਕਸ ਟੂ ਸਾਡੇ ਉਸਤਾਦ ਜੀ ਭੁੱਗੀ ਭਾਈ ਵਿੱਕੀ ਭਾਈ ਉਹਨਾਂ ਉਸਤਾਦਾਂ ਨੂੰ ਇਹ ਸਮਰਪਿਤ ਹੈ ਜੋ ਮੈਂ ਮਾੜਾ ਜਿਹਾ ਹੋਇਆ ਮੇਰਾ ਚੰਗਾ ਇਹਨਾਂ ਦਾ ਗੋਡ ਬles ਯੂ ਗੋਡ ਬles ਔਰ ਦੋ ਸ਼ਬਦ ਸਾਡੀ ਫਿਲਮ ਦੇ ਵਿਲਨ ਆਓ ਜੀ ਵਾਲੀਆ ਸਾਹਿਬ ਅਰਜੀਤ ਵਾਲੀਆ ਜੀ ਥੈਂਕ ਯੂ ਵੈਰੀ ਮਚੀ ਮੈਂ ਖੁਸ਼ ਨਸੀਬ ਆ ਕਿ ਗੁਰਪ੍ਰੀਤ ਭੁੱਗੀ ਜੀ ਨੇ ਅੱਜ ਗੁਰਪ੍ਰੀਤ ਕੋ ਗਿਜਨੇ ਮੈਨੂੰ ਇਸ ਫਿਲਮ 'ਚ ਔਰ ਵਿਕਰਮ ਗਰੋਵਰ ਜੀ ਨੇ ਇਸੇ ਕੰਮ ਦਿੱਤਾ। ਨਿਯਾਇਤ ਖੂਬਸੂਰਤ ਕੰਮ ਦਿੱਤਾ ਮੈਨੂੰ ਕਰਨ ਚੀਤ ਬਹੁਤ ਮਜ਼ਾ ਆਇਆ। ਮੈਂ ਹਮੇਸ਼ਾ ਬੰਬਈ ਵੀ ਜਦੋਂ ਮਿਲਦਾ ਸੀ ਤੇ ਹਮੇਸ਼ਾ ਮੈਂ ਕਹਿੰਦਾ ਹੁੰਦਾ ਸੀ ਕਿ ਮੈਂ ਪੰਜਾਬੀ ਫਿਲਮਾਂ 'ਚ ਆਣਾ ਔਰ ਮੈਂ ਇੱਥੇ ਆਇਆ ਇਹਨਾਂ ਨੇ ਮੈਨੂੰ ਕੰਮ ਦਿੱਤਾ ਹੁਣ ਮੈਂ ਬਿਜ਼ੀ ਹੋ ਗਿਆ। ਮੈਂ ਹੋਰ ਫਿਲਮਾਂ ਕਰ ਰਿਹਾ ਲੇਕਿਨ ਕ੍ਰੈਡਿਟ ਗੋਸ ਟੂ ਗੁਰਪ੍ਰੀਤ ਕੁਗੀ ਜੀ ਔਰ ਵਿਕਰਮ ਗਰੋਵਰ ਜੀ। ਥੈਂਕ ਯੂ। ਥੈਂਕ ਯੂ ਵੈਰੀ ਮਚ। ਥੈਂਕ ਯੂ। ਔਰ ਸਾਡੀ ਸਟਾਰ ਕਾਸਟ ਨੇ ਤੁਸੀਂ ਗੱਲਾਂ ਕੀਤੀਆਂ ਪਰ ਮੈਂ ਚਾਹਾਂਗਾ ਕਿ ਮੇਰਾ ਛੋਟਾ ਭਰਾ ਹੈ ਪਰ ਬਲੇਸਿੰਗਸ ਵਾਂਗੂ ਹੋਣਗੇ ਉਹਨਾਂ ਦੇ ਸ਼ਬਦ ਮੈਨੂੰ ਸਾਡੀ ਪੰਜਾਬੀ ਫਿਲਮ ਇੰਡਸਟਰੀ ਦੀ ਜੇ ਕਾਮੇਡੀ ਦੀ ਗੱਲ ਕਰੀਏ ਤੇ ਇੱਕ ਸ਼ਿਵਜੀ ਹੋਏ ਜਿਹਨਾਂ ਨੂੰ ਕਹਿੰਦੇ ਬਿਰਹਾ ਦਾ ਸੁਲਤਾਨ ਇੱਕ ਸਾਡੇ ਕੋਲ ਕਾਮੇਡੀ ਦਾ ਸੁਲਤਾਨ ਵੀ ਹੈ ਮੈਂ ਜਿੰਨੇ ਕੋਗੀ ਪਾਜੀ ਖੜੇ ਹਾਂ ਮੈਂ ਕੀ ਬੋਲੂਗਾ ਜੀ ਅੰਦਰ ਡਾਇਰੈਕਟਰ ਬਣਾਉਣ ਵਾਲੇ ਕੁਗੀ ਭਾਜੀ ਨੇ ਤੇ ਪਰ ਬੜਾ ਮੈਂ ਫਿਲਮ ਦੇ ਕੇ ਬੜਾ ਇੰਜੋਏ ਕੀਤਾ ਤੇ ਮੈਂ ਸੱਚੀ ਹੋਪ ਕਰਦਾ ਪ੍ਰੇ ਕਰਦਾ ਕਿ ਹੈ ਜੀਆਂ ਫਿਲਮਾਂ ਹੋਰ ਬਣਨ ਕੰਟੈਂਟ ਵਾਲੀਆਂ ਫਿਲਮਾਂ ਜਿਹੜੀਆਂ ਹੈਗੀਆਂ ਨੇ ਜੀ ਉਹ ਬਣਨੀਆਂ ਚਾਹੀਦੀਆਂ ਹੈ ਜੀਆਂ ਜਿਵੇਂ ਭਾਜੀ ਨੇ ਕਿਹਾ ਕਿ 10-15 ਫਿਲਮਾਂ ਸਾਲ ਦੀਆਂ ਬਣਨੀਆਂ ਚਾਹੀਦੀਆਂ ਔਰ ਮੈਂ ਜਦ ਸਪਰੇ ਕਰਦਾ ਹਾਂ ਪਿਕਚਰ ਸਭ ਸਭ ਨੂੰ ਆਈ ਐਮ ਵੈਰੀ ਸ਼ੋਰ ਪਸੰਦ ਆਉਗੀ ਬਹੁਤ ਵਧੀਆ ਫਿਲਮ ਬਣੀ ਆ ਤੇ ਤੁਸੀਂ ਵੀ ਸਾਰੇ ਜਾ ਕੇ ਫਿਲਮ ਦੇ ਬਾਰੇ ਗੱਲ ਕਰੋ ਔਰ ਪੋਜ਼ਿਟਿਵ ਗੱਲ ਕਰੋ ਕਿਉਂਕਿ ਐਕਚੁਅਲੀ ਪਿਕਚਰ ਬਹੁਤ ਵਧੀਆ ਬਣੀ ਤੇ ਬਸ ਬੈਸਟ ਵਿਸ਼ੇ ਜੀ ਆਪਣੇ ਭਰਾਵਾਂ ਦੀ ਟੀਮ ਆ ਸਾਰੇ ਭਰਾ ਨੇ ਜੀ ਮੈਂ ਫੈਮਿਲੀ ਥੈਂਕ ਯੂ ਸੋ ਮੱਚ ਭਾਜੀ ਥੈਂਕ ਯੂ ਜੀ ਸਮੀਪ ਜੀ ਔਰ ਖੋਸਲਾ ਜੀ ਇਸ ਸਾਡੀ ਫਿਲਮ ਚ ਇਹਨਾਂ ਨੇ ਰੋਲ ਵੀ ਕੀਤਾ ਔਰ ਅਸਲ ਜੀ ਵੀ ਇਹ ਡਿਪਾਰਟਮੈਂਟ ਚੋਂ ਇਹਨਾਂ ਨੇ ਸਾਨੂੰ ਬਹੁਤ ਗਾਈਡ ਕੀਤਾ ਇਹਨਾਂ ਨੇ ਟਿਪਸ ਵੀ ਸਾਨੂੰ ਬਹੁਤ ਦਿੱਤੀਆਂ ਜਿਹੜੇ ਕੋਈ ਟੈਕਨੀਕਲ ਗੱਲਾਂ ਹੁੰਦੀਆਂ ਸੀ ਗਾਈਡੈਂਸ ਵੀ ਲਈ ਇਹਨਾਂ ਕੋਲ ਤੇ ਹਾਂਜੀ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤੇ ਸਰਪੰਚ ਸਾਡਾ ਐਕਟਰ ਵੀ ਹੈ ਏਡੀ ਵੀ ਸੀ ਸ਼ਾਬਾਸ਼ ਬਹੁਤ ਅੱਛੇ ਪਰ ਜਿਹੜੇ ਸਾਡੇ ਮਿੱਤਰ ਜਿਨ੍ਹਾਂ ਨੇ ਫਿਲਮ ਦੀ ਸਟੋਰੀ ਔਰ ਸਕ੍ਰੀਨਪਲੇ ਔਰ ਅਸੀਂ ਰਲ ਕੇ ਫਿਰ ਬਾਅਦ ਚ ਸਟੋਰੀ ਸਕ੍ਰੀਨਪਲੇ ਇਹਨਾਂ ਦਾ ਸੀ ਮੈਂ ਡਾਇਲੌਗ ਚ ਸਾਥ ਦਿੱਤਾ ਆ ਜਾਓ ਜੀ ਪਰਵਿੰਦਰ ਜੀ ਤੇ ਰਟਾਲ ਸਾਹਿਬ ਕਿੱਥੇ ਨੇ ਗੁਰਲਵ ਰਟਾਲ ਮੁੰਡਿਆਂ ਲਈ ਤਾਲੀਆਂ ਮਾਰੋ ਦੇਖੋ ਅੱਗੇ ਆ ਰਿਹਾ ਸਟਾਫ ਸਾਰਾ ਇਹ ਵਧੀਆ ਕੰਮ ਕਰਨਗੇ ਸਿਨੇਮਾ ਅੱਗੇ ਵਧੇਗਾ ਥੈਂਕ ਯੂ ਸੋ ਮੱਚ ਗੋਡ ਬlesਸ ਯੂ ਆਰ ਹਰੀਸ਼ ਜੀ ਵੀ ਮੈਨੂੰ ਪਤਾ ਲੱਗਾ ਸੀ ਆਏ ਹੋਏ ਨੇ ਮੈਡਮ ਗੁਰਪ੍ਰੀਤ ਪੰਗੂ ਜੀ ਮਲਕੀਤ ਰੌਣੀ ਜੀ ਅਸੀਂ ਸਾਰਿਆਂ ਦੇ ਧੰਨਵਾਦੀ ਹਾਂ ਕਿ ਤੁਸੀਂ ਆਏ ਤੁਹਾਡੀ ਪ੍ਰੈਜ਼ੈਂਸ ਨਾਲ ਅਸੀਂ ਵੱਡੇ ਹੋਏ ਤੇ ਲਾਸਟੇ ਮੈਂ ਚਾਹਾਂਗਾ ਕਿ ਇਸ ਤੋਂ ਪਹਿਲਾਂ ਕਿ ਮੈਂ ਜਿਹਨੂੰ ਅਸੀਂ ਕਹਿੰਦੇ ਨੇ ਕੈਪਟਨ ਆਫ ਦਾ ਸ਼ਿਪ ਡਾਇਰੈਕਟਰ ਨਾਲ ਇੰਟਰੋਡਿਊਸ ਕਰਾਵਾਂ ਇੱਕ ਦਰਜੀਤ ਭਾਜੀ ਸਾਡੇ ਬਾਜੀ ਦਾ ਬਹੁਤ ਸਾਨੂੰ ਸਾਥ ਰਿਹਾ ਔਰ ਇਹ ਪਾਦੀ ਮੈਨੂੰ ਕੰਪਨੀ ਦਾ ਪੂਰਾ ਇੱਕ ਰਾਮ ਡੈਲਟੀ ਨਹੀਂ ਆਈਪੁੱਟ ਹਾਂਜੀ ਡਲਟਨ AI ਪੋਰਟਲ ਇੱਕ ਨਵਾਂ ਇਹਨਾਂ ਨੇ ਹੁਣ ਇਨਕਲਾਬ ਲੈ ਕੇ ਆਉਣਾ AI ਦੀ ਦੁਨੀਆ ਦੇ ਵਿੱਚ ਔਰ ਇਹ ਅੰਮ੍ਰਿਤਸਰ ਦੇ ਇਲਾਕੇ ਨੂੰ ਬਿਲੋਂਗ ਕਰਦੇ ਨੇ ਤੁਸੀਂ ਜਦੋਂ ਇਹਨਾਂ ਬਾਰੇ ਜਾਣੋਗੇ ਤਾਂ ਹੈਰਾਨ ਹੋਵੋਗੇ ਕਿ ਇਹਨਾਂ ਨੇ ਇੱਥੇ ਬੈਠੇ ਹੋ ਕੰਮ ਕੀਤੇ ਨੇ ਜਿਹੜੇ ਮੈਨੂੰ ਲੱਗਦਾ ਮਾਈਕਰੋਸਾਫਟ ਵਾਲੇ ਉੱਥੇ ਬੈਠ ਕੇ ਵੀ ਨਹੀਂ ਕਰ ਸਕਦੇ ਸੋ ਇਹਨਾਂ ਨੌਜਵਾਨਾਂ ਤੇ ਵੀ ਸਾਨੂੰ ਹਮੇਸ਼ਾ ਮਾਣ ਆਦਾ ਜੀ ਜੀ ਬਹੁਤ ਧੰਨਵਾਦ ਇਹਨਾਂ ਨੇ ਫਿਲਮ 'ਚ ਸਾਡਾ ਬਹੁਤ ਸਾਥ ਦਿੱਤਾ ਜੀ ਔਰ ਹੁਣ ਮੈਂ ਚਾਹਾਂਗਾ ਕਿ ਸਾਡੀ ਫਿਲਮ ਦਾ ਡਾਇਰੈਕਟਰ ਆਓ ਜੀ ਵਿਕਰਮ ਗਰੋਵਰ ਥੈਂਕ ਯੂ ਸੋ ਵੈਰੀ ਮਚ ਭੀਪਾ ਜੀ ਔਰ ਥੈਂਕ ਯੂ ਤੁਹਾਡਾ ਸਾਰਿਆਂ ਦਾ ਜੀ ਇੱਥੇ ਦਰਸ਼ਨ ਦੇਣ ਦਾ ਬਹੁਤ ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੀ ਫਿਲਮ ਦੇਖਣ ਆਏ ਹੋ ਔਰ ਤੁਹਾਡਾ ਰਿਸਪੌਂਸ ਦੇਖ ਕੇ ਇੰਨੀ ਦਿਲੋਂ ਖੁਸ਼ੀ ਹੋ ਰਹੀ ਹੈ ਜੀ ਕਿ ਮੈਂ ਤੁਹਾਡਾ ਕੋੜ ਕੋੜ ਧੰਨਵਾਦ ਕਰਦਾ ਔਰ ਸਭ ਤੋਂ ਜ਼ਿਆਦਾ ਜਿਹੜੇ ਮੇਰੀ ਟੀਮ ਭਾਜੀ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਇਹ ਫਿਲਮ ਬਣਾ ਸਕਾਂ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਜੀ ਸੁਨੀਪ ਜੀ ਤੋਂ ਇਲਾਵਾ ਮੈਂ ਇੱਕ ਨਾਮ ਸ਼ਿਤੇ ਚਾਦਰੀ ਇਹ ਵੀ ਕਾਮੇਡੀ ਦੇ ਬੇताज बादशाह ਜਿੰਨੀਆਂ ਕਾਮੇਡੀ ਫਿਲਮਾਂ ਇਹਨਾਂ ਨੇ ਵੀ ਬਣਾਈਆਂ ਉਹ ਵੀ ਹਮੇਸ਼ਾ ਯਾਦਗਾਰ ਰਹਿਣਗੀਆਂ ਸੀਰੀਅਸ ਸਬਜੈਕਟਸ ਵੀ ਇਹਨਾਂ ਨੇ ਬਣਾਏ ਬਟ ਇਹਨਾਂ ਦਾ ਵੀ ਕੰਟਰੀਬਿਊਸ਼ਨ ਹਮੇਸ਼ਾ ਸਿਨੇਮੇ 'ਚ ਯਾਦ ਕੀਤਾ ਜਾਂਦਾ ਰਹੇਗਾ ਪਾਜੀ ਭਾਈ ਪੂਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾ ਨਹੀਂ ਇੱਥੇ ਆ ਕੇ ਅਰੇ ਅਰੇ ਅੱਜ ਅੱਜ ਇਹਨਰ ਮੈਂ ਬਾਅਦ ਚ ਕਰਦਾ ਤੁਸੀਂ ਇੱਕ ਦੋ ਸ਼ਬਦ ਬੋਲਣਾ ਜੀ ਹਾਂਜੀ ਹਾਂਜੀ ਫਿਲਮ ਪਾਜੀ ਮੈਨੂੰ ਬਹੁਤ ਵਧੀਆ ਲੱਗੀ ਐ ਐਂਡ ਸੈਲੂਟ ਟੂ ਯੂ ਇੱਕ ਡੇਰਿੰਗ ਸਬਜੈਕਟ ਨੂੰ ਤੁਸੀਂ ਐਂਡ ਐਸ ਪ੍ਰੋਡਿਊਸਰ ਵੀ ਹੱਥ ਪਾਇਆ ਕਾਮੇਡੀ ਦੇ ਬੇਦਾਸ਼ ਬਾਦਸ਼ਾਹ ਤੁਸੀਂ ਹੈ ਜੀ ਔਰ ਵਿਕਰਮ ਗਰੋਵਰ ਨੇ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਨਵਾਇਆ ਪਰਸਨਲੀ ਮੈਨੂੰ ਇਦਾਂ ਦੀਆਂ ਫਿਲਮਾਂ ਬਹੁਤ ਪਸੰਦ ਆਉਂਦੀਆਂ ਨੇ ਜਿਹਦੀ ਇੱਕ ਮੈਸੇਜ ਹੀ ਹੁੰਦਾ ਇੱਕ ਸੋਸ਼ਲ ਇਸ਼ੂ ਚੁੱਕ ਕੇ ਆਪਾਂ ਉਹਨੂੰ ਐਂਟਰਟੇਨਿੰਗ ਬਣਾ ਲੈਂਦੇ ਆ ਉਹ ਇੱਕ ਡੇਰਿੰਗ ਕੰਮ ਥੈਂਕ ਯੂ ਭਾਜੀ ਥੈਂਕ ਯੂ ਜੀ ਪੂਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਪਲੀਜ਼ ਫਿਲਮ ਨੂੰ ਪ੍ਰਮੋਟ ਕਰਿਓ ਜ਼ਰੂਰ ਹਰ ਰੁਪਾਲੀ ਜੀ ਸਾਡੀਆਂ ਫਿਲਮਾਂ ਦੇ ਪ੍ਰੋਡਿਊਸਰ ਇਹਨਾਂ ਨੇ ਸਾਡੀਆਂ ਫਿਲਮਾਂ ਤੁਸੀਂ ਦੇਖਦੇ ਹੋ ਇਹ ਨਹੀਂ ਯਾਦ ਹੈ ਕਿ ਨਹੀਂ ਫਿਲਮਾਂ ਇਹਨਾਂ ਦੀਆਂ ਜੀ ਹਾਂ ਮਿਸਟਰ ਐਂਡ ਮਿਸਿਸ 420 3 ਬਣਾਈਆਂ ਤੀਜੀ ਹੁਣ ਬਣੀ ਐ ਪਰ ਇਹਨਾਂ ਨੇ ਮੈਂ ਤਾਂ ਪੁੱਛਿਆ ਤੁਹਾਨੂੰ ਕਿ ਸਿੱਧੂ ਮੂਸੇਵਾਲੇ ਦੀ ਇੱਕੋ ਹੀ ਫਿਲਮ ਆਈ ਸੀ ਮੂਸਾ ਜੱਟ ਉਹ ਇਹਨਾਂ ਨੇ ਪ੍ਰੋਡਿਊਸ ਕੀਤੀ ਸੀ ਤੇ ਬਾਕੀ ਦਾ ਸਾਡੀਆਂ ਰੂਟੀਨ ਤੁਸੀਂ ਦੇਖਦੇ ਹੀ ਹੋ ਮਿਸਟਰ ਐਂਡ ਮਿਸਿਸ 421 ਤੇ 203 ਬਣੀ ਆ ਤੇ ਇਹ ਵੀ ਸਿਨ ਵਿੱਚ ਨੂੰ ਬਹੁਤ ਵੱਡਾ ਕੰਟਰੀਬਿਊਸ਼ਨ ਦੇ ਰਹੇ ਨੇ ਗ੍ਰਿਪਾਲੀ ਜੀ ਥੈਂਕ ਯੂ ਜੀ ਅਸੀਂ ਆਇਆ ਭਾਜੀ ਦੀ ਫਿਲਮ ਦੇਖਣ ਤੇ ਮੇਰੇ ਸਾਹਮਣੇ ਸਾਨੂੰ ਉਹਦੀ ਗੱਲ ਕਰਨੀ ਚਾਹੀਦੀ ਹੈ ਇਟ ਇਜ਼ ਅ ਬਿਊਟੀਫੁਲ ਬਿਊਟੀਫੁਲ ਫਿਲਮ ਜਿੱਦਾਂ ਕਿੰਨੇ ਵਾਰੀ ਆਪਾਂ ਕਮੈਂਟਸ ਪੜਦੇ ਉਹਨਾਂ ਕੋਈ ਡਿਫਰੈਂਟ ਲੈ ਕੇ ਆਓ ਕੋਈ ਡਿਫਰੈਂਟ ਲੈ ਕੇ ਆਓ ਇਟ ਇਜ਼ ਸੋ ਅਮੇਜ਼ਿੰਗ ਐਂਡ ਡਿਫਰੈਂਟ ਇੱਕ ਮੁੱਦੇ ਨੂੰ ਚੱਕ ਕੇ ਉਹਨੂੰ ਵੀਰ ਕੀਤਾ ਇੰਨਾ ਬਿਊਟੀਫੁਲੀ ਲਿਖਣ ਵਾਲਿਆਂ ਨੇ ਬਾਕੀ ਆਈ ਐਮ ਸੱਚ ਅ ਹਿਊਜ ਫੈਨ ਕੋ ਗੀਪਾ ਜੀ ਦੀ ਫਰਮ ਡੇ 1 ਮੀਨ ਹੋਸ ਅਸੀਂ ਕੋ ਗੀਪਾ ਜੀ ਦੀ ਮੋਸ਼ਨ ਦੇਖਿਆ ਹੈ ਅਸੀਂ ਉਹਨਾਂ ਦੀ ਕਾਮੇਡੀ ਦੇਖੀ ਹੈ ਬਹੁਤ ਵਧੀਆ ਤੇ ਇਸ ਵਾਰੀ ਐਂਗਰੀ ਯੰਗ ਮੈਨ ਦੀ ਇਮੇਜ ਵੀ ਅਸੀਂ ਦੇਖ ਲਿੱਤੀ ਹੈ ਸੋ ਵੀ ਹੈਵ ਅਮਿਤਾਬ ਬਚਨ ਇਨ ਪੰਜਾਬੀ ਇੰਡਸਟਰੀ ਟੂ ਬਕਸਲਾ ਨਹੀਂ ਨਹੀਂ ਬਕਸਲਾ ਨਹੀਂ that's true and i really feel it from my heart ਮੈਂ ਕੋਰੀ ਭਾਜੀ ਨੂੰ ਪਹਿਲੇ ਵੀ ਕਿਹਾ ਸੀਗਾ ਅਸੀਂ ਦਿੱਲੀ ਜਾ ਰਹੇ ਸੀ ਟਾਬੇ ਤੇ ਗਈ ਸੀ ਗੱਲੇ ਤੇ ਫਿਲਮ ਦੇਖੋ ਅਮੇਜ਼ਿੰਗ ਵਿਕਰਮ ਭਾਜੀ ਨੇ ਅਮੇਜ਼ਿੰਗ ਕੰਮ ਕੀਤਾ ਐਂਡ ਥੀਸ ਗਰਲਸ ਦੇ ਹੈਵ ਲੁਕਡ ਸੋ ਪ੍ਰੀਟੀ ਐਂਡ ਐਕਟਡ ਅਮੀ ਤਾਂ ਬਚਨ ਉਧਰ ਉਹ ਚਾਹ ਬਚਨ ਵੀ ਖੜੀ ਵੇਖੀ ਜਾਂਦੀ ਮੇਰੇ ਅਜੇ ਉਹਨੇ ਨਹੀਂ ਸੁਣਿਆ ਬਾਕੀ ਸਾਰਿਆਂ ਨੇ ਸੁਣ ਲਿਆ ਸੋ ਮੇਰੇ ਮਿਸਿਸ ਕੁਲਜੀਤਕਾਰ ਉਹ ਵੀ ਇਹਨਾਂ ਨੇ ਵੀ ਇਸ ਫਿਲਮ ਚ ਮੇਰੇ ਕੋ-ਪ੍ਰੋਡਿਊਸਰ ਨੇ ਅਸੀਂ ਇਕੱਠਿਆਂ ਨੇ ਰਲ ਕੇ ਪ੍ਰੋਡਿਊਸ ਕੀਤਾ ਉਹਨੂੰ ਮਿਲਾਦਾ ਬੋ ਮੈਮ ਪਲੀਜ਼ ਆਜੋ ਮੈਮ ਪਲੀਜ਼ ਆਜੋ ਉਹ ਮਿਲਾਦਾ ਮੋਮੋਸ ਖਾਈ ਜਾਂਦੇ ਉੱਥੇ ਖੜੇ ਚਲੋ ਨੈਕਸਟ ਟਾਈਮ ਥੈਂਕ ਯੂ ਸੋ ਵੈਰੀ ਮੱਚ ਔਰ ਗੁਰਵਿੰਦਰ ਗੋਰੀ ਜੀ ਉਡਾਰੀਆਂ ਵਾਲਿਓ ਵੀ ਆਏ ਨੇ ਸਾਡੇ ਕੋਲ ਉਹਨਾਂ ਦਾ ਵੀ ਧੰਨਵਾਦ ਜੀ ਬਹੁਤ ਥੈਂਕ ਯੂ ਕੁਛ ਨਾਮ ਜੀ ਅਸਲੀ ਪ੍ਰੋਡਿਊਸਰ ਪਰਦੇ ਦੇ ਪਿੱਛੇ ਹੀ ਠੀਕ ਹੁੰਦੇ ਨੇ ਔਰ ਜਨੇਜਾ ਸਾਹਿਬ ਸਾਡੀ ਪ੍ਰੋਡਕਸ਼ਨ ਇਹਨਾਂ ਨੇ ਸਾਰੀ ਕੀਤੀ ਹੈ ਜੀ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਮੈਨੂੰ ਲੱਗਦਾ ਜਨੇਜਾ ਸਾਹਿਬ ਇੱਧਰ ਵੀ ਸਾਡੇ ਕੋਲ ਇਹਨਾਂ ਦਾ ਵੀ ਹਮੇਸ਼ਾ ਸਾਨੂੰ ਬਹੁਤ ਸਾਥ ਰਿਹਾ ਫਿਲਮਾਂ ਦੇ ਪ੍ਰੀਮੀਅਰ ਦੇ ਵਿੱਚ ਔਰ ਮੈਂ ਬਸ ਗੋਰਾ ਟਾਇਲਸ ਤੋਂ ਇਹਨਾਂ ਨੇ ਵੀ ਸਾਨੂੰ ਬਹੁਤ ਅੱਛੀ ਕੋਲਾਬੋਰੇਸ਼ਨ ਦਿੱਤੀ ਹੈ ਜੀ ਥੈਂਕ ਯੂ ਸੋ ਵੈਰੀ ਮਚ

ਜੇ ਸਾਡੇ ਜੇ ਉਹਨੇ ਵੀ ਪੂਰੇ ਹੋ ਗਏ ਨਾ ਮੈਂ ਉਹਦੇ ਤੇ ਹੀ ਲਾ ਦੇਣੇ ਆ ਦੁਬਾਰਾ ਕਿਉਂਕਿ ਅਸੀਂ ਮੈਂ ਇਹਦਾ ਕੰਮ ਥੈਂਕ ਯੂ ਭਾਜੀ ਮੈਂ ਕੰਮ ਨੂੰ ਪਿਆਰ ਕਰਦਾ ਭਾਜੀ ਮੈਨੂੰ ਚੰਗੇ ਕੰਟੈਂਟ ਨਾਲ ਚੰਗੇ ਕੰਟੈਂਟ ਨਾਲ ਇਸ਼ਕ ਹੈ ਮੈਂ ਚੰਗੀਆਂ ਫਿਲਮਾਂ ਬਣਾਉਣਾ ਚਾਹੁੰਦਾ ਮੈਂ ਚੰਗਾ ਕੰਮ ਸੁਥਰਾ ਕੰਮ ਕਰਨਾ ਚਾਹੁੰਦਾ ਜੇ ਪ੍ਰਮਾਤਮਾ ਨੇ ਚਾਹਿਆ ਲੋਕਾਂ ਦਾ ਆਡੀਅנס ਦਾ ਸਾਥ ਮਿਲਿਆ ਮੈਂ ਇੱਕ ਨਹੀਂ ਫਿਰ ਇੱਕ ਕਈ ਬਣਨ ਗਿਆ ਇਦਾਂ ਨਹੀਂ ਮੇਰੇ ਕੋ ਬੜੇ ਕਾਨਸੈਪਟਸ ਨੇ ਥੈਂਕ ਯੂ ਬਾਜੀ ਥੈਂਕ ਯੂ ਬਹੁਤ ਬੰਦ ਥੈਂਕ ਯੂ ਜੀ ਥੈਂਕ ਯੂ ਜੋਤ ਸੋਲ ਸਾਡੇ ਕੋਰੀਓਗ੍ਰਾਫਰ ਨੇ ਜੀ ਇਹਨਾਂ ਨੇ ਸਾਡੇ ਗਾਣੇ ਕੋਰੀਓਗ੍ਰਾਫ ਕੀਤੇ ਸੀ ਇਹਨਾਂ ਦੀ ਵੀ ਬੜੀ ਮਿਹਨਤ ਹੈ ਦਵਿੰਦਰ ਵਰਦੀ ਇਹਨਾਂ ਨੇ ਸਾਡੀ ਫਿਲਮ ਐਡਿਟ ਕੀਤੀ ਹੈ ਜੀ ਚਲੋ ਚਲੇਗੇ ਹੁਣਗੇ ਤੇ ਥੈਂਕ ਯੂ ਬੇਟਾ ਥੈਂਕ ਯੂ ਇਹ ਇਧਰ ਸਾਰਿਆਂ ਨੇ ਜਿੰਨਿਆਂ ਨੇ ਵੀ ਸਾਥ ਦਿੱਤਾ ਮੈਂ ਹਮੇਸ਼ਾ ਤੁਹਾਡਾ ਸਾਰਿਆਂ ਦਾ ਧੰਨਵਾਦੀ ਰਹਿਵਾਂਗਾ ਜੀ ਬਹੁਤ ਸ਼ੁਕਰੀਆ ਥੈਂਕ ਯੂ ਜ਼ਿੰਦਾਬਾਦ ਪੰਜਾਬੀ ਸਿਨੇਮਾ ਤਰੱਕੀ ਕਰਦਾ ਰਹੇ ਹਮੇਸ਼ਾ ਥੈਂਕ ਯੂ